ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ ਅਸੀਂ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਢੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਉਹਨਾਂ ਨੇ ਗਲ ਪਏ ਆ ਧੰਤੋੜ ਕੀਤੀ ਹੈ ਘਰ ਦਾ ਸਾਰਾ ਤੈਸ ਨੈਸ ਕਰ ਦਿੱਤਾ ਸਮਾਨ ਹਾਂਜੀ ਹਾਲ ਵੀ ਕੀ ਨਾਮ ਹੈ ਮੇਰਾ ਨਾਮ ਧਰਮਿੰਦਰ ਹੈ ਸਰ ਤੇ ਕਿਹੜਾ ਪਿੰਡ ਹੈ ਪਿੰਡ ਭਗਤਪੁਰ ਹੈ ਸਰ ਕੀ ਗੱਲ ਹੋਈ ਕਰ ਸਰ ਅੱਜ ਇਹਨਾਂ ਨੇ ਦੋ ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਇਹ ਬੰਦੇ ਬੰਦੇ ਲਗੇ ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡਕਿਆ ਬੋਲਿਆ ਤੇ ਆਹ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਤੁਸੀਂ ਸਾਨੂੰ ਕੌਣ ਦੇ ਡਕਣ ਇੱਥੇ ਗੋਲੀਆਂ ਚਲਾ ਕੇ ਗਏ ਨੇ ਫਾਇਰ ਕਰਕੇ ਗਏ ਨੇ ਸਰ ਆਹ ਵੇਖੋ ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ ਕਿੰਨੀ ਕੁ ਗੱਲ ਇਹ ਰਾਤ ਦੀ ਗੱਲ ਹੈ ਸਰ ਕਿੰਨੀ ਗਣੇ ਆਏ ਇਹ ਸਾਰੇ ਘਟੋਕਾ 30 35 ਬੰਦੇ ਗਏ ਸੀ ਹਾਂਜੀ ਕੀ ਹਥਿਆਰ ਲਗੋ ਹਾਂਜੀ ਕੀ ਕੀ ਹਥਿਆਰ ਸੀ ਲਗੋ ਹਥਿਆਰ ਸਾਰੇ ਉਹਨਾਂ ਕੋਲ ਬੰਦੂਕਾਂ ਯਾਂ ਹੀ ਤਾਂ ਆਪਣੇ ਦਾਤਰ ਵਗੈਰਾ ਹੈਗੇ ਕਿਰਪਾਨਾਂ ਵਗੈਰਾ ਹੈਗੇ ਆਹ ਦੇਖੋ ਆ ਸਾਰੇ ਸਾਰਾ ਨੁਕਸਾਨ ਕਰਕੇ ਗਏ ਨੇ ਤੁਸੀਂ ਉਹ ਕਿੱਥੇ ਫਿਰ ਪੰਜਾਬ ਚ ਅਸੀਂ ਤੇ ਸਾਰਾ ਆਪਾਂ ਪੁਲਸ ਆਈ ਤਾਂ ਬੰਦੇ ਬੰਦੇ ਉਹਨਾਂ ਤੇ ਆਏ ਹੀ ਤਾਂ ਅਸੀਂ ਤੇ ਘਰੋਂ ਭੱਜ ਗਏ ਆਪਣੇ ਅਸੀਂ ਘਰੋਂ ਚਲੇ ਗਏ ਕਿ ਜਿਆਦਾ ਨੁਕਸਾਨ ਨਾ ਹੋ ਜਾਈ ਆਪਣਾ ਇਸ ਕਰਕੇ ਉਹਨਾਂ ਨੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤੇ ਉਹਨਾਂ ਨੇ ਆਪ ਪੰਨ ਤੋੜ ਕਰਤੀ ਹਾਂਜੀ ਨੁਕਸਾਨ ਦਾ ਹਾਂਜੀ ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋ ਗਿਆ ਤੇ ਅਸੀਂ ਦੇਖ ਹੀ ਲਿਆ ਆ ਕੇ ਜਿੰਨਾ ਨੁਕਸਾਨ ਹੋਇਆ ਹੈ ਹਾਂਜੀ ਪੁਲਿਸ ਆਏ ਮੌਕਾ ਵੇਖ ਕੇ ਗਏ ਨੇ ਪਰ ਪੁਲਿਸ ਵਾਲਿਆਂ ਤੇ ਅਜੇ ਤੱਕ ਤੇ ਚਲੋ ਹਾਂਜੀ ਇਹ ਮੰਗ ਕਰਦੇ ਹਾਂ ਮੰਗ ਹੈ ਇਹ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ। ਕੀ ਨਾਮ ਹੈ? ਹਾਂਜੀ ਰਵਿੰਦਰਪੁਰ ਨਾਮ ਹੈ ਮੇਰਾ। ਕਿਹੜਾ ਪਿੰਡ ਹੈ? ਹਾਂ ਪੰਗਤੂਪਰਾ ਹੈ। ਚਲੋ ਜੀ। ਸਰ ਗੱਲ ਇਹ ਵੀ ਕਿ ਸਾਡੇ ਨਾਲ ਗਵਾਂਢੀ ਹੈਗੇ ਆ। ਇਹ ਘਰ 15-20 ਮੁੰਡੇ ਚਤੋਂ ਪੈ ਰਹੇ ਇਹਨਾਂ ਦੇ ਘਰ ਰਹਿੰਦੇ ਆ। ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮੈਂ ਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਆ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰਲੇ ਦੇ ਗੱਲ ਪੈ ਗਏ ਮੈਂ ਆਪਣੇ ਘਰਲੇ ਨੂੰ ਦੁਬੁਰਜੀ ਉਹ ਸੱਦਿਆ ਸਾਡੀ ਫਾਸਟ ਫੂਡ ਦੀ ਰੇੜੀ ਆ ਦੁਬੁਰਜੀ ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਸਾਰਾ ਗੱਲ ਹੋ ਗਈ ਇਹ ਆਏ ਪਹਿਲਾਂ ਉਦੋਂ ਮੇਰੇ ਘਰਲੇ ਦੇ ਗੱਲ ਪੈ ਗਏ ਹੁਣ ਕਿऐसे ਐਸੇ ਇਤਨਾ ਡਰ ਡੁਰ ਕੇ ਕਿ ਹਾਂ ਵੀ ਇਹ ਜਾਦੇ ਬੰਦੇ ਬੁੰਦੇ ਨਾਲ ਲੈ ਆਣ ਫਿਰ ਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਬਹੁਤ ਜਿਆਦਾ ਨੁਕਸਾਨ ਹੋਇਆ ਕਿਹੜੇ ਕਿਹੜੇ ਇਤਿਆਸ ਲੱਗੇ ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ ਕਰਪਾਨਾ ਪਿਸਤੋਲਾਂ ਵੀ ਲੈ ਕੇ ਆਏ ਐ ਫਾਇਰ ਕੱਢੇ ਸੱਤ ਫਾਇਰ ਕੱਢੇ ਇਹਨਾਂ ਨੇ ਪਾ ਚਾਰ ਫਾਇਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢਿਆ ਤਿੰਨ ਫਾਇਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਐ ਸਰ ਕਿਸ ਤਰ੍ਹਾਂ ਦਾ ਇੰਜਾਮ ਤੇ ਆਂ ਸੀ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ ਹਾਂਜੀ ਗਾਂ ਵੀ ਬਹੁਤ ਖਤਰਾ ਐ ਸਰ ਸਾਨੂੰ ਇਹ ਕੁਛ ਵੀ ਕਹਤੇ ਹੁਣ ਵੀ ਧਮਕੀਆਂ ਲਾ ਰਹੇ ਐ ਕਿ ਅਸੀਂ ਨਹੀਂ ਇਹਨਾਂ ਨਾਲ ਕੁਛ ਨਾ ਬੇੜਨਾ ਅਸੀਂ ਮਾਰਨੇ ਇਹਨਾਂ ਦੇ ਬੰਦੇ ਹਾਂਜੀ ਪੁਲਿਸ ਸਾਹਿਬ ਆਏ ਆ ਐਸ ਐਚਓ ਸਰ ਆਏ ਆ ਅਗੇ ਚਾਟੀਬਿੰਨ ਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡਾਂ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ ਮੰਗ ਇਹੋ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ ਚ ਬਿਲਕੁਲ ਇਹਨਾਂ ਦਾ ਆਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਭਾਜੀ ਮੇਰੇ ਬਲਾਕ ਦੇ ਅਧੀਨ ਹੋਦੇ ਪਿੰਡ ਭਗਉੜੇ ਦੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ ਬਹੁਤੀ ਸ਼ਰਮਨਾਕ ਗੱਲ ਆ ਕਿਸੇ ਦੇ ਘਰ ਵਿੱਚ ਆਣ ਕੇ ਇਦਾਂ ਤਗੜਾ ਨੁਕਸਾਨ ਕਰਨਾ ਤੇ ਆਣ ਕੇ ਪਤਾ ਲੱਗਾ ਵਾ ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ ਅਸੀਂ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਢੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਕੁਝ ਇਹਨਾਂ ਨੂੰ ਜਾਣੂ ਉਹ ਬੰਦੇ ਜਿਹੜੇ ਪਿੰਡ ਦੇ ਉਹਨਾਂ ਲਿਆ ਕੇ ਉਹਨਾਂ ਨੇ ਗੱਲ ਪਈ ਆ ਧੰਤੋੜ ਕੀਤੀ ਆ ਘਰ ਦਾ ਸਾਰਾ ਤੈਨਸ ਨੈਸ ਕਰ ਦਿੱਤਾ ਸਮਾਨ ਅਹੀਂ ਦੋਸ਼ੀ ਦੇ ਖਿਲਾਫ ਪੰਜਾਬ ਪੁਲਿਸ ਤੋਂ ਇਹ ਕੇ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜੀ ਦਿਲਵਾਦੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਗੁਹਾਰ ਲਾਉਣੀ ਆ ਕਿ ਇਹਨਾਂ ਧਰਾਵਾਂ ਨੂੰ ਇਹਨਾਂ ਨੂੰ ਭੈਣ ਭਰਾਵਾਂ ਨੂੰ ਸਾਫਲੇ ਸੋ ਇੰਨੀਆਂ ਹੀ ਬੇਨਤੀਆਂ ਆ ਸਾਡੇ ਐਸਐਚਓ ਸਾਹਿਬ ਨੂੰ ਅਸੀਂ ਕਾਲ ਕੀਤੀ ਆ ਮੱਕੇ ਦੇ ਉਹਨਾਂ ਨੇ ਵੀ ਰਾਤੀ ਜਾਣ ਕੇ ਵੇਖਿਆ ਉਹ ਸਾਰਾ ਜਾਈਜਾ ਲਿਆ ਹੋਆ ਤੇ ਹੁਣ ਅਸੀਂ ਕਹੁੰਦੇ ਹਾਂ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ ਜਿਹੜੀ ਵੀ ਵਾਦੋ-ਵਾਦ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਾਬਤ ਹੋਇਆਗਾ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਭਗਤਪੁਰੇ ਤੋਂ ਇਹ ਵੀ ਦੱਸਣਗੇ ਤੁਹਾਨੂੰ ਮੈਂ ਪਿੰਡ ਭਗਤਪੁਰੇ ਦਾ ਸਰਪੰਚ ਹਾਂ ਸਾਡੇ ਪਿੰਡ ਕੁਝ ਲੋਕਾਂ ਨੇ ਆਣ ਕੇ ਜਿਹੜੇ ਇਹਨਾਂ ਗੁੰਡਾਗਰਦੀ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਬੜੀ ਭੰਨ ਤੋੜ ਕੀਤੀ ਆ ਅਹੀ ਚੌਣੇ ਆ ਵੀ ਆ ਸੱਦੇ ਆਪਾਂ ਫੇਰ ਮੈਂ ਬੰਦੇ ਲਾਗਦੇ ਬਹੁਤ سارے ਬੰਦੇ ਆਪਾਂ ਸੱਦੇ ਆ ਮੋਟਵਾਰ ਤੇ ਇਹਨਾਂ ਦੇ ਸਾਹਮਣੇ ਸਾਰਾ ਇੱਕ ਸੀਨ ਬਖਾਤਾ ਵਾ ਇਹਨਾਂ ਦੇ ਵੱਧ ਤੋਂ ਵੱਧ ਅਹੀਆਂ ਨੇ ਵੀ ਇਨਸਾਫ ਲਈ ਚੱਲ ਜਾਈ ਠੀਕ ਹੈ ਹਰਿਆਣੇ ਕੀ ਹੈ ਮਾਵਾਇੜਾ ਫਰਤੂ ਜਿਹੜਾ ਫਰਤੂ ਪੁਰੇ ਇੱਕ ਝਗੜਾ ਸੀਗਾ ਕਾਲ ਰਿਪੋਰਟ ਹੋਈ ਸੀ ਰਵਿੰਦਰ ਕੌਰ ਦਾ ਪਰਿਵਾਰ ਹੈ ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਦੇ ਕੋਈ ਪਹਿਲਾਂ ਇੱਕ ਦਿਨ ਤੁ ਤੁ ਮੈਮ ਹੋਈ ਹੈ ਇਹ ਮਿੱਠੀ ਜਿਹੜਾ ਮਿਸ਼ਟ ਗਿਆ ਕੰਕਾਰ ਸਮੀਰ ਸਿੰਘ ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬਲਾ ਕੇ ਉਹਨਾਂ ਦੀ ਘਰਤੀ ਜਿਹੜੀ ਹੈ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ ਉਹਦੇ ਸਬੰਧ 'ਚ ਨਹੀਂ ਐਫ ਆਈ ਆਰ ਦਰਜ ਕੀਤੀ ਹੈ ਮਿੱਠੀ ਹਣੀ ਉਹਨਾਂ ਦੇ ਖਿਲਾਫ ਇੱਕ ਬੰਦਾ ਇਹਨਾਂ ਦਾ ਫੜ ਲਿਆ ਪੂਰੀ ਇਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ ਇਹਨਾਂ ਨੂੰ ਕਰਨ ਨਹੀਂ ਦੇਵਾਂਗੇ ਸਾਰੇ ਅਰਸ਼ਟ ਕਰਾਂਗੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਤਾਂ ਕੀਤਾਲਾ ਦੇ ਪਤਾ ਨਹੀਂ ਕਿਤਾ ਇਹਨਾਂ ਦੀ ਤੋੜਪਾਂਦੀ ਗਾ ਧਮਕੀ ਦੀ ਚੋਰੀ ਦੀ ਜਿੰਨੀਆਂ ਵੀ ਧਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਨ ਸਰ ਇਲਾਕੇ ਵਾਸਤੇ ਕਹਣਾ ਵੀ ਇਹ ਨਸ਼ਾ ਪਤਾ ਹੀ ਵੇਚਦੇ ਕੋਈ ਹੈ ਕਿ ਕਰਵਾਉਂਦਾ ਕੋਈ ਨਹੀਂ ਇਹਨਾਂ ਦਾ ਰਿਕਾਰਡ ਛਾਣ ਰਹੇ ਆ ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ ਚੱਲ ਰਹੀ ਆ ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ